ਅੰਮ੍ਰਿਤਸਰ ਸ਼ਹਿਰ ਵਿੱਚ ਸਮਝਦਾਰ ਲੋਕ ਰਹਿੰਦੇ ਹਨ, ਪਰ ਕਈ ਵਾਰ ਸਮਝਦਾਰੀ ਦੀ ਥਾਂ ਗਲਤੀ ਕਰ ਬੈਠਦੇ ਹਨ। ਅਸੀਂ ਗੱਲ ਕਰ ਰਹੇ ਹਾਂ ਸ਼ਹਿਰ ਦੀਆਂ ਸੜਕਾਂ ਤੇ ਵਾਹਨਾਂ ਦੀ ਗਲਤ ਪਾਰਕਿੰਗ ਬਾਰੇ। ਵੇਖਣ ਵਿੱਚ ਆਇਆ ਕਿ ਸੜਕਾਂ ਤੋਂ ਟ੍ਰੈਫਿਕ ਪੁਲਿਸ ਵੱਲੋਂ ਗਲਤ ਢੰਗ ਨਾਲ ਖੜੀਆਂ ਗੱਡੀਆਂ ਨੂੰ ਟੋ ਕੀਤਾ ਗਿਆ। ਮਹਿਕਮੇ ਦੇ ਮੁਲਾਜ਼ਮ ਅਕਸਰ ਲੋਕਾਂ ਨੂੰ ਗਲਤ ਪਾਰਕਿੰਗ ਨਾ ਕਰਨ ਦੀ ਹਦਾਇਤ ਦਿੰਦੇ ਹਨ, ਪਰ ਲੋਕ ਇਹ ਗਲਤੀ ਬਾਰ-ਬਾਰ ਕਰਦੇ ਹਨ। ਮਹਿਕਮੇ ਵੱਲੋਂ ਚਲਾਨ ਕੱਟਿਆ ਜਾਂਦਾ ਹੈ, ਜਿਸ ਨਾਲ ਪੈਸਾ ਅਤੇ ਸਮਾਂ ਦੋਵੇਂ ਖਰਾਬ ਹੁੰਦੇ ਹਨ। ਇੱਕ ਜਾਂ ਦੋ ਵਾਰ ਇਸ ਹਰਕਤ ਨੂੰ ਗਲਤੀ ਕਹਿ ਸਕਦੇ ਹਾਂ, ਪਰ ਬਾਰ-ਬਾਰ ਹੋਣ ਤੇ ਆਦਤ ਕਹਿਲਾਈ ਜਾਂਦੀ ਹੈ।
ਅੰਮ੍ਰਿਤਸਰ ਸ਼ਹਿਰ ਦੀ ਸੜਕਾਂ ਦੇ ਉੱਤੇ ਨੋ ਪਾਰਕਿੰਗ ਦੇ ਜਗ੍ਹਾ ਜਗ੍ਹਾ ਬੋਰਡ ਲੱਗੇ ਹੋਏ ਹਨ। ਔਨ ਰੋਡ ਪਾਰਕਿੰਗ ਮਨਾ ਹੈ, ਇਹ ਸਾਰੇ ਜਾਣਦੇ ਹਨ, ਈਵਨ ਲੋਕਲਸ ਵੀ ਔਰ ਜੋ ਬਾਹਰੋਂ ਆਉਂਦੇ ਆ ਉਹਨਾਂ ਨੂੰ ਵੀ, ਕਿਉਂਕਿ ਪੁਲਿਸ ਵਾਲੇ ਖੜੇ ਹੁੰਦੇ ਹਨ ਗਾਈਡ ਕਰਨ ਵਾਸਤੇ, ਸਮਝਾਉਣ ਵਾਸਤੇ ਕਿ ਗੱਡੀਆਂ ਇੱਥੇ ਨਾ ਲਾਓ। ਲੋਕੀ ਫੇਰ ਵੀ ਗੱਡੀ ਲਾਉਂਦੇ ਆ ਔਰ ਉਸ ਤੋਂ ਬਾਅਦ ਜਿਵੇਂ ਤੁਸੀਂ ਵੇਖਦੇ ਪਏ ਹੋਗੇ, ਲਗਾਤਾਰ ਗੱਡੀਆਂ ਟੋ ਵੀ ਹੁੰਦੀਆਂ ਹਨ, ਔਨ the spot ਚਲਾਨ ਵੀ ਹੁੰਦੇ ਆ। ਜਿੱਥੇ ਟੋ ਕਰਕੇ ਲੈ ਕੇ ਆਉਂਦੇ ਆ, ਉੱਥੇ ਯਾਰਡ ਦੇ ਵਿੱਚ ਹੀ ਚਲਾਨ ਹੁੰਦੇ ਆ, ਪਰ ਫਾਇਦਾ ਕੀ? ਟਾਈਮ ਵੀ ਵੇਸਟ ਹੋਇਆ ਔਰ ਨਾਲ ਪੈਸਾ ਵੀ। ਜੋ ਅਸੀਂ ਵੀ ਲੋਕਾਂ ਨੂੰ ਆਗਾਹ ਕਰਦੇ ਹਾਂ ਆਪਣੀ ਖਬਰਾਂ ਦੇ ਰਾਹੀਂ ਕਿ ਨੋ ਪਾਰਕਿੰਗ ਦੀ ਜਿਹੜੀ ਜਗ੍ਹਾ ਹੈਗੀ ਹੈ, ਉਹ ਨਾ ਮੱਲੀ ਜਾਵੇ, ਨਾ ਉੱਥੇ ਗੱਡੀ ਖੜੀ ਕੀਤੀ ਜਾਵੇ, ਕਿਉਂਕਿ ਜਦੋਂ ਟੋ ਹੁੰਦੀ ਹੈ, ਉਹ ਕਿਤੇ ਨਾ ਕਿਤੇ ਗੱਡੀ ਨੂੰ ਵੀ ਕੁਝ ਨੁਕਸਾਨ ਪਹੁੰਚਦਾ ਹੈ। ਟੂ ਵੀਲਰਸ ਦਾ ਵੀ ਇਹੀ ਹਾਲ ਹੈ। ਗੱਡੀਆਂ ਟੂ ਵੀਲਰਸ ਵੀ ਜਿਹੜੇ ਆਪਣੇ ਲਗਾ ਜਾਂਦੇ ਆ ਨੋ ਪਾਰਕਿੰਗ ਦੇ ਵਿੱਚ, ਉਹ ਵੀ ਚੁੱਕੇ ਜਾਂਦੇ ਆ, ਉਹਨਾਂ ਦੇ ਵੀ ਚਲਾਨ ਹੁੰਦੇ ਆ, ਟਾਈਮ ਵੇਸਟ ਹੁੰਦੇ ਹਨ ਔਰ ਜ਼ਰੂਰੀ ਕੰਮ ਜਿਹੜੇ ਹੈ ਉਹ ਰਹਿ ਜਾਂਦੇ ਆ। ਉਮੀਦ ਕਰਦੇ ਹਾਂ ਕਿ ਸ਼ਹਿਰ ਵਾਸੀ ਕੁਝ ਸਿੱਖਣ, ਨੋ ਪਾਰਕਿੰਗ ਹੈ ਤੇ ਉਹ ਨੋ ਪਾਰਕਿੰਗ ਦਾ ਮਤਲਬ ਹੁੰਦਾ ਹੈ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, ਫਾਸਟ ਨਿਊਜ਼, ਅੰਮ੍ਰਿਤਸਰ।